ਮੈਡਮ, ਕੀ ਨਾਂ ਆ ਕਿ ਕੀ ਕਿਉਂ ਤੁਸੀਂ ਅੱਜ ਜਿਹੜਾ ਮਜਬੂਰ ਹੋਏ ਹੋ ਧਰਨੇ ਲਗਾਉਣ ਨੂੰ?
ਸਰ, ਮੇਰਾ ਨਾਮ ਪ੍ਰਭਨੀਤ ਕੌਰ ਹੈ ਤੇ ਮੈਂ ਕਾਸਮੈਟੋਲੋਜੀ ਸਬਜੈਕਟ ਪੜ੍ਹਾਉਂਦੀ ਆ ਇੱਥੇ। ਸਰ, ਆਪਾਂ ਟ੍ਰਿਪਲ ਪੀ ਦੇ ਮੁਲਾਜ਼ਮਾਂ ਤੇ ਕਾਫੀ ਦੇਰ ਤੋਂ ਸਰਕਾਰ ਦੇ ਨਾਲ ਸਾਡੀਆਂ ਇਸ ਮੰਗਾਂ ਦੇ ਲਈ ਸਾਡੀ ਗੱਲਬਾਤ ਹੋ ਰਹੀ ਹੈ ਕਿ ਸਾਨੂੰ ਜਿਹੜਾ ਉਹ ਪੱਕਿਆ ਕੀਤਾ ਜਾਏ। ਪੱਕਿਆ ਨਹੀਂ ਕਰ ਸਕਦੇ ਤੇ ਘੱਟੋ ਘੱਟ ਸਾਨੂੰ ਅਹ, ਤਨਖਾਹਾਂ ਉਹ ਦਿੱਤੀਆਂ ਜਾਣ ਜਿਹਦੇ ਨਾਲ ਸਾਡਾ ਘਰ-ਬਾਰ ਚੱਲ ਸਕੇ। ਸਰ, ਸਾਨੂੰ ਸਾਢੇ ਸੱਤ ਹਜ਼ਾਰ ਪਹਿਲਾਂ ਤਨਖਾਹ ਦਿੱਤੀ ਜਾਂਦੀ ਸੀ। ਜੇ ਅਸੀਂ ਆਪਣੀਆਂ ਕਾਫੀ ਮਜਬੂਰੀਆਂ ਕਰਕੇ, ਬਹੁਤ ਹੱਕਾਂ ਕਰਕੇ ਅਸੀਂ ਇਹ ਗੱਲਬਾਤ ਕਰਕੇ ਪੰਦਰਾਂ ਹਜ਼ਾਰ ਤਨਖਾਹ ਕਰਾਈ, ਪਰ ਸਰਕਾਰ ਨੇ ਸਾਡੇ ਨਾਲ ਵਧੀਕੀਆਂ ਹੀ ਕੀਤੀਆਂ। ਪਹਿਲਾਂ ਵੀ ਜਿੰਨੀਆਂ ਸਰਕਾਰਾਂ ਆਈਆਂ, ਜਿਵੇਂ ਤੁਸੀਂ ਅਕਾਲੀ ਦਲ ਲਾ ਲਓ, ਜਿਵੇਂ ਅਹ, ਮ, ਪਹਿਲਾਂ ਜਿਹੜੀ ਸਰਕਾਰ ਸੀ ਸਾਡੀ ਬਾਦਲ ਸਰਕਾਰ ਹੋ ਗਈ, ਕਾਂਗਰਸ ਸਰਕਾਰ, ਤੇ ਹੁਣ ਇਹ ਸਰਕਾਰ ਨੂੰ ਅਸੀਂ ਬਹੁਤ ਦੇਰ ਦਾ, ਇਹਨਾਂ ਸਾਰੀਆਂ ਨੂੰ ਬਹੁਤ ਦੇਰ ਦਾ ਅਸੀਂ ਆਪਣੀਆਂ ਘੱਟੋ ਘੱਟ ਸੌ ਵਾਰ ਅਸੀਂ ਦਫ਼ਤਰਾਂ 'ਚ ਜਾ ਚੁੱਕੇ ਹਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਨੂੰ ਪੂਰਾ ਕੀਤਾ ਜਾਏ, ਸਾਨੂੰ ਘੱਟੋ ਘੱਟ ਤਨਖਾਹਾਂ ਤੇ ਪੱਕਿਆਂ ਦੇ ਨਹੀਂ ਬਰਾਬਰ ਦੇ ਸਕਦੇ, ਚਾਲੀ ਤੀਹ ਚਾਲੀ ਹਜ਼ਾਰ ਹੀ ਦਿੱਤੀਆਂ ਜਾਣ ਤਾਂ ਜੋ ਅਸੀਂ ਆਪਣੇ ਘਰ ਦਾ ਗੁਜ਼ਾਰਾ ਚਲਾ ਸਕੀਏ।
ਕਾਂਗਰਸ।
ਪਰ ਸਰਕਾਰਾਂ ਨੇ ਸਾਡੀ ਇਹ ਮੰਗ ਨਹੀਂ ਪੂਰੀ ਕੀਤੀ। ਅੱਜ ਸਾਨੂੰ ਮਜਬੂਰ ਹੋ ਕੇ ਜਿਹੜਾ ਉਹ ਧਰਨੇ ਲਾਣੇ ਪੈ ਰਹੇ ਆ। ਇਹ ਬੜੀ ਦੁੱਖ ਦੀ ਗੱਲ ਆ। ਅਸੀਂ ਆਪਣਾ ਘਰ ਕਿਵੇਂ ਚਲਾ ਰਿਹਾ, ਅਸੀਂ ਆਪਣਾ ਦਰਦ ਤੁਹਾਨੂੰ ਸ਼ਬਦਾਂ ਰਾਹੀਂ ਨਹੀਂ ਬਿਆਨ ਕਰ ਸਕਦੇ। ਤੁਸੀਂ ਨਾਲ ਮੇਰੇ ਜਿੰਨੇ ਵੀ ਭੈਣਾਂ ਬੈਠੀਆਂ ਨੇ, ਤੁਸੀਂ ਦੇਖ ਰਹੇ ਹੋ ਕਿ ਬਹੁਤ ਜ਼ਿਆਦਾ ਵੈਲ ਐਜੂਕੇਟਡ ਨੇ, ਐਮ ਟੈਕ ਹੈ, ਬੀ ਟੈਕ ਹੈ, ਸਾਰਿਆਂ ਨੇ ਡਿਪਲੋਮੇ ਡਿਗਰੀਆਂ ਕੀਤੀਆਂ ਹੋਈਆਂ ਨੇ, ਪਰ ਸਰਕਾਰ ਨੇ ਸਾਡੀ ਅਜੇ ਤੱਕ ਕੋਈ ਵੀ ਇੱਛਾ ਜਿਹੜੀ ਹੈ, ਮੰਗ ਨਹੀਂ ਪੂਰੀ ਕੀਤੀ। ਅੱਜ ਸਾਨੂੰ ਇਹ ਧਰਨੇ ਲਾ ਰਹੇ ਆ।
ਕਿੰਨੇ ਚਿਰ ਹੋ ਗਿਆ ਤੁਹਾਨੂੰ ਇਸ ਸਰਕਾਰ ਨੇ ਲਾਰੇ ਦੇ ਵਿੱਚ ਰੱਖਿਆ? ਕਿੰਨੀਆਂ ਮੀਟਿੰਗਾਂ ਹੋ ਚੁੱਕੀਆਂ ਦੇ ਨਾਲ?
ਸਰ, ਮੈਨੂੰ ਤੇ ਤੁਸੀਂ ਅਹ, ਮੇਰੇ ਨਾਲ ਮੇਰੇ ਬ੍ਰਦਰ ਹੈਗੇ ਆ, ਅਹ, ਮਤਲਬ ਉਹਨਾਂ ਨੂੰ ਤੇ ਮੈਨੂੰ ਘੱਟੋ ਘੱਟ ਪੰਦਰਾਂ ਸਾਲ ਹੋ ਗਿਆ ਇੱਥੇ ਲੱਗੇ ਹੋਇਆ, ਤੇ ਬਾਕੀ ਜਿੰਨੇ ਸਾਡੇ ਮੁਲਾਜ਼ਮ ਹੈ, ਦਸ ਸਾਲ, ਕਿਸੇ ਨੂੰ ਅੱਠ ਸਾਲ, ਇੰਨੇ ਅਹ, ਚਿਰ ਹੋ ਗਿਆ, ਪਰ ਸਾਡੀ ਸੱਚੀ ਦਿਲੋਂ ਕਹੀਏ, ਸਾਡੀ ਕਿਸੇ ਨੇ ਕੋਈ ਵੀ ਮੰਗ ਨਹੀਂ ਪੂਰੀ ਕੀਤੀ।
ਕੀ ਲਾਰਾ ਲਾਉਂਦੀ ਹੈ ਸਰਕਾਰ?
ਸਰ, ਇਹੀ ਕਹਿੰਦੀ ਹੈ ਕਿ ਤੁਸੀਂ ਸਾਨੂੰ ਵੋਟਾਂ ਦਿਓ, ਸਾਨੂੰ ਇੱਥੋਂ ਤੱਕ ਪਹੁੰਚਾਓ, ਸਾਡੀ ਸਰਕਾਰ ਲੈ ਕੇ ਆਓ, ਅਸੀਂ ਤੁਹਾਨੂੰ ਪੱਕੇ ਕਰਾਂਗੇ। ਪਰ ਇਹ ਸਾਰੀਆਂ ਸਰਕਾਰਾਂ ਦੇ ਲਾਰੇ ਹੀ ਆ ਸਰ। ਤੁਹਾਨੂੰ ਅਸੀਂ ਦੱਸ ਨਹੀਂ ਸਕਦੇ ਅਸੀਂ ਕਿੰਨਾ ਕੁਛ ਆਪਣਾ ਟਾਈਮ, ਵਕਤ ਕਿੰਨਾ ਕੁਛ ਬਰਬਾਦ ਕਰ ਚੁ- ਚੁੱਕੇ ਆ। ਸਾਡੇ ਘਰ ਦੇ ਵੀ ਤੰਗ ਹੋ ਗਏ ਆ। ਜਦੋਂ ਕਿਸੇ ਲੜਕੀ ਦੀ ਮੈਰਿਜ ਹੁੰਦੀ ਹੈ ਨਾ, ਤੇ ਕੋਈ ਲੜਕੀ ਕਹਿੰਦੀ ਆ ਕਿ ਮੁੰਡਾ ਜਿਹੜਾ ਉਹ ਮੁਲਾਜ਼ਮ ਹੈ, ਤੇ ਮੁਲਾਜ਼ਮ ਤੇ ਕੱਚਾ ਬੇਸ਼ੱਕ ਹੋਏ, ਪਰ ਇਹ ਸੋਚ ਕੇ ਵਿਆਹ ਕਰਦੇ ਆ ਨਾ ਕਿ ਅਹ, ਮੁੰਡਾ ਜਿਹੜਾ ਉਹ ਸਰਕਾਰੀ ਆ, ਪਰ ਇੱਥੇ ਸਰਕਾਰ ਵਾਲੀ ਕੋਈ ਗੱਲ ਹੀ ਨਹੀਂ ਹੈਗੀ ਤੇ ਰਿਸ਼ਤੇ ਹੀ ਟੁੱਟ ਜਾਂਦੇ ਆ। ਸਰ, ਇਹ ਤਾਂ ਬਹੁਤ ਵੱਡੀ ਦਰਦ ਵਾਲੀ ਗੱਲ ਹੈ ਕਿ ਮੁੰਡਿਆਂ ਲਈ ਤੇ ਘਰ ਚਲਾਉਣਾ ਬਹੁਤ ਔਖਾ। ਚਲੋ ਲੇਡੀਜ਼ ਤੇ ਫਿਰ ਆਪਣੇ ਪਤੀ ਵੱਲ ਦੇਖ ਲੈਣਗੀਆਂ, ਮੁੰਡੇ ਕਿੱਧਰ ਦੇਖਣਗੇ? ਘਰ ਬਹੁਤ ਚਲਾਉਣਾ ਔਖਾ।